ਪਹਿਲਾਂ ਆਪਾਂ ਪੜ੍ਹਦੇ ਹਾਂ ਯਰਮੀਆ ਦੀ ਕਿਤਾਬ, ਉਹਦੀ 1 ਦੀ 5। गर्भ में रचने से पहले ही मैंने तुझ पर चित्त लगाया। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕਹਿੰਦਾ, ਗਰਭ ਦੇ ਵਿੱਚ ਰਚਨ ਤੋਂ ਪਹਿਲਾਂ ਮੈਂ ਤੇਰੇ ਤੇ ਕੀ ਲਾਇਆ? ਚਿੱਤ ਲਾਇਆ। ਹਜੇ ਮਾਂ-ਬਾਪ ਦੀ ਹਜੇ ਕੋਈ ਪਲੈਨਿੰਗ ਨਹੀਂ ਹੁੰਦੀ ਕਿ ਅੱਗੇ ਸਾਡੇ ਕਿਹੜਾ ਬੱਚਾ ਹੋਣਾ, ਕਦੋਂ ਬੱਚਾ ਹੋਣਾ। ਹਜੇ ਮਦਰ ਨੇ ਬੱਚਾ ਕੰਸੀਵ ਵੀ ਨਹੀਂ ਕੀਤਾ ਹੁੰਦਾ, ਉਸ ਤੋਂ ਪਹਿਲਾਂ ਪਰਮੇਸ਼ਵਰ ਕੀ ਕਰਦੇ ਆ? ਜਾਣਦੇ ਹੁੰਦੇ। ਵਚਨ ਦੇ ਵਿੱਚ ਲਿਖਿਆ, ਕਹਿੰਦਾ ਗਰਭ ਦੇ ਵਿੱਚ ਰਚਨ ਤੋਂ ਪਹਿਲਾਂ ਮੈਂ ਤੇਰੇ ਤੇ ਕੀ ਲਾਇਆ? ਚਿੱਤ ਲਾਇਆ। ਅਸੀਂ ਇੱਕ ਇੱਕ ਅੱਜ ਇਸ ਪਰਮੇਸ਼ਵਰ ਦੀ ਉਪਸਥਿਤੀ 'ਚ ਬੈਠੇ ਆ, ਪਰ ਸਾਡੇ ਜਨਮ ਤੋਂ ਪਹਿਲਾਂ, ਮਾਂ ਦੀ ਕੁੱਖ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਪਰਮੇਸ਼ਰ ਨੇ ਸਾਡੇ ਤੇ ਕੀ ਲਾਇਆ? ਸਾਰਿਆਂ ਤੇ ਚਿੱਤ ਲਾਇਆ। ਹਾਲੇਲੂਇਆ। ਤਾਂਹੀਓ ਅੱਜ ਸਾਰੇ ਪਰਮੇਸ਼ਰ ਦੀ ਚਰਨਾਂ 'ਚ ਕੀ ਅੱਜ ਆਪਾਂ ਬੈਠੇ ਆ। ਪਰਮੇਸ਼ਰ ਨੇ ਸਾਡੇ ਇੱਕ ਇੱਕ ਦੇ ਉੱਤੇ ਚਿੱਤ ਲਾਇਆ। और उत्पन्न होने से पहले ही मैंने तेरा अभिषेक किया। ਤੁਹਾਡੇ ਉਤਪੰਨ ਹੋਣ ਤੋਂ ਪਹਿਲਾਂ ਹੀ ਪਰਮੇਸ਼ਰ ਕਹਿੰਦਾ ਤੁਹਾਡਾ ਮੈਂ ਕੀ ਕੀਤਾ? ਅਭਿਸ਼ੇਕ ਕੀਤਾ। और मैंने तुझे जातियों का भविष्यद्वक्ता ठहराया। ਹੁਣ ਇੱਥੇ ਜਦੋਂ ਪਰਮੇਸ਼ਰ ਆਪਣੇ ਨਬੀ ਨਾਲ ਗੱਲ ਕਰ ਰਹੇ ਸੀ, ਕਹਿੰਦਾ ਤੈਨੂੰ ਮੈਂ ਕੀ ਕੀਤਾ? ਜਾਤੀਆਂ ਦੇ ਲਈ ਕੀ ਠਹਿਰਾਇਆ? ਨਬੀ ਠਹਿਰਾਇਆ। ਔਰ ਇਦਾਂ ਹੀ ਸਾਨੂੰ ਵੀ ਪਰਮੇਸ਼ਰ ਨੇ ਇੱਕ ਇੱਕ ਦਾ ਅਭਿਸ਼ੇਕ ਕੀਤਾ, ਇੱਕ ਇੱਕ ਨੂੰ ਪਰਮੇਸ਼ਰ ਨੇ ਸਾਨੂੰ ਰਚਿਆ, ਤਾਂ ਕਿ ਜੋ ਜੋ ਜ਼ਿੰਮੇਵਾਰੀਆਂ ਪਰਮੇਸ਼ਰ ਨੇ ਸਾਨੂੰ ਦਿੱਤੀਆਂ, ਜਿਸ ਜਿਸ ਮਕਸਦ ਦੇ ਨਾਲ ਪਰਮੇਸ਼ਰ ਨੇ ਸਾਨੂੰ ਇਸ ਧਰਤੀ ਤੇ ਭੇਜਿਆ, ਉਹ ਅਸੀਂ ਕੀ ਕਰ ਸਕੀਏ? ਪੂਰੀਆਂ ਕਰ ਸਕੀਏ। ਪਰ ਅਸੀਂ ਕੀ ਕਰਦੇ ਹਾਂ? ਇਸ ਸਾਡਾ ਜਨਮ ਹੋਣ ਤੋਂ ਬਾਅਦ ਜਿੱਦਾਂ ਜਿੱਦਾਂ ਅਸੀਂ ਵੱਧਦੇ ਹਾਂ, ਆਪਣੀ ਜਵਾਨੀ ਦੇ ਵਿੱਚ ਆਉਂਦੇ ਹਾਂ, ਅਸੀਂ ਆਪਣੇ ਰਸਤਿਆਂ ਨੂੰ ਕੀ ਕਰ ਦਿੰਦੇ ਹਾਂ? ਭੁੱਲ ਜਾਂਦੇ ਹਾਂ। ਜਿਹੜੇ ਪਰਮੇਸ਼ਰ ਨੇ ਰਸਤੇ ਸਾਡੇ ਲਈ ਠਹਿਰਾਏ ਹੁੰਦੇ ਆ, ਜਿਨ੍ਹਾਂ ਰਸਤਿਆਂ 'ਤੇ ਅਸੀਂ ਚੱਲਣਾ ਹੁੰਦਾ ਆ, ਪਰ ਉਹਨਾਂ ਨੂੰ ਅਸੀਂ ਕੀ ਕਰ ਦਿੰਦੇ ਹਾਂ? ਛੱਡ ਦਿੰਦੇ ਹਾਂ। ਪਰ ਪਰਮੇਸ਼ਰ ਨੇ ਇੱਥੇ ਕਿਹਾ ਕਿ ਤੁਹਾਡੇ ਉਤਪੰਨ ਹੋਣ ਤੋਂ ਪਹਿਲਾਂ ਹੀ ਮੈਂ ਤੁਹਾਡੇ 'ਤੇ ਕੀ ਲਾਇਆ? ਚਿੱਤ ਲਾਇਆ। ਹਜੇ ਮਾਂ-ਬਾਪ ਨੂੰ ਵੀ ਨਹੀਂ ਪਤਾ ਸਾਡੇ ਮੇਲ ਆ ਕਿ ਫੀਮੇਲ, ਬੱਚੀ ਹੋਣੀ ਆ ਕਿ ਮੁੰਡਾ ਹੋਣਾ ਕਿ ਕੁੜੀ ਹੋਣੀ, ਪਰ ਉਹ ਤੋਂ ਪਹਿਲਾਂ ਹੀ ਪਰਮੇਸ਼ਰ ਸਾਨੂੰ ਕੀ ਕਰਦੇ ਸੀਗੇ? ਜਾਣਦੇ ਸੀਗੇ। ਅੱਗੇ ਆਪਾਂ ਪੜ੍ਹਦੇ ਜ਼ਬੂਰਾਂ ਦੀ ਕਿਤਾਬ, ਜ਼ਬੂਰਾਂ ਦੀ ਕਿਤਾਬ ਉਹਦੀ 139 ਦੀ 13 ਤੋਂ 16। मेरे मन का स्वामी तो तू ही है। ਹਾਲੇਲੂਇਆ। ਹਰ ਇੱਕ ਇਨਸਾਨ ਦੇ ਮਨ ਦਾ ਸੁਆਮੀ ਕੌਣ ਆ? ਪਰਮੇਸ਼ਵਰ। क्योंकि तूने मुझे माता के गर्भ में रचा। ਫਿਰ ਇੱਥੇ ਅਸੀਂ ਦੇਖਦੇ ਹਾਂ ਕਿ ਮਾਤਾ ਦੀ ਗਰਭ ਦੇ ਵਿੱਚ ਸਾਨੂੰ ਕੌਣ ਰਚਦਾ ਆ? ਪਰਮੇਸ਼ਵਰ ਰਚਦਾ। ਕਹਿੰਦਾ ਤੂੰ ਮੇਰੇ ਮਨ ਦਾ ਸੁਆਮੀ ਆ, तूने मेरी माता के गर्भ में मुझे रचा, मैं तेरा धन्यवाद करूंगा इसलिए कि मैं भयानक और अद्भुत रीति से रचा गया हूँ। तेरे काम तो आश्चर्य के हैं और मैं इसे भली भांति जानता हूँ। ਹੁਣ ਜੇ ਤੂੰ ਪਰਮੇਸ਼ਰ ਮੈਨੂੰ ਮੇਰੀ ਮਾਤਾ ਦੇ ਗਰਭ ਦੇ ਵਿੱਚ ਰਚਿਆ, ਮੈਂ ਤੇਰਾ ਕੀ ਕਰੂੰਗਾ? ਧੰਨਵਾਦ ਕਰੂੰਗਾ। ਹੁਣ ਜਿੱਦਾਂ ਸਾਡੇ ਵਿੱਚ ਬੱਚੀ ਨੂੰ ਪਰਮੇਸ਼ਰ ਨੇ ਮਾਤਾ ਦੇ ਗਰਭ ਦੇ ਵਿੱਚ ਰਚਿਆ ਸੀ, ਉਹਦਾ ਕੀ ਕਰਨਾ ਆ? ਸ਼ੁਕਰ ਕਰਨਾ ਆ, ਕਿਉਂਕਿ ਮਾਤਾ ਦੇ ਗਰਭ ਦੇ ਵਿੱਚ ਰਚਣ ਵਾਲੇ ਬੱਚੇ ਨੂੰ ਕੌਣ ਆ? ਪਰਮੇਸ਼ਵਰ। ਔਰ ਉਹ ਕਹਿੰਦਾ ਤੂੰ ਮੇਰਾ ਸੁਆਮੀ ਆ, ਤੂੰ ਮੇਰੇ ਮਨ ਦਾ ਸੁਆਮੀ ਆ, ਤੂੰ ਮੈਨੂੰ ਮੇਰੀ ਮਾਤਾ ਦੇ ਗਰਭ 'ਚ ਰਚਿਆ, ਮੈਂ ਤੇਰਾ ਧੰਨਵਾਦ ਕਰੂੰਗਾ ਇਸ ਲਈ ਕਿ ਮੈਂ ਭਿਆਨਕ ਔਰ ਅਦਭੁਤ ਰੀਤੀ ਸੇ ਰਚਾ ਗਿਆ ਹੂੰ। ਹਾਲੇਲੂਇਆ। ਅਸੀਂ ਬੜੀ ਭਿਆਨਕ ਤਾਂ ਅਦਭੁਤ ਰੀਤੀ ਨਾਲ ਰਚੇ ਗਏ ਹਾਂ। ਮਤਲਬ ਕਿ ਜੇ ਅਸੀਂ ਆਪਣਾ ਬਾਹਰਲੀ ਸਰੀਰ ਦੇਖਦੇ ਹਾਂ, ਜੇ ਇਹਨੂੰ ਅੰਦਰਲੇ ਨੂੰ ਦੇਖਣਾ ਸ਼ੁਰੂ ਕਰੀਏ ਤਾਂ ਅਸੀਂ ਕਿੰਨੇ ਭਿਆਨਕ ਰੀਤੀ ਦੇ ਨਾਲ ਰਚੇ ਗਏ ਹਾਂ, ਕਿਉਂਕਿ ਵਚਨ ਕਹਿੰਦਾ ਅਸੀਂ ਬੜੇ ਭਿਆਨਕ ਤੇ ਅਦਭੁਤ ਰੀਤੀ ਦੇ ਨਾਲ ਕੀ ਆ? ਰਚੇ ਗਏ ਹਾਂ। तेरे काम तो आश्चर्य के हैं और मैं इसे भली भांति जानता हूँ। ਕਹਿੰਦਾ ਤੇਰੇ ਕੰਮ ਪਰਮੇਸ਼ਰ ਬੜੇ ਕੀ ਆ? ਅਚਰਜ ਦੇ ਆ, ਬੜੇ ਹੈਰਾਨ ਕਰਨ ਵਾਲੇ ਤੇਰੇ ਕੰਮ ਆ, ਇਹਨੂੰ ਕੀ ਕਰਦਾ ਮੈਂ? ਭਲੀ ਭਾਂਤੀ ਜਾਣਦਾ ਆ। जब मैं गुप्त में बनाया जाता और पृथ्वी के नीचे स्थानों में रचा जाता था, तब मेरी हड्डियां तुझे से छिपी ना थी। ਜਦੋਂ ਕਹਿੰਦਾ ਪਰਮੇਸ਼ਰ ਤੂੰ ਮੈਨੂੰ ਬਣਾ ਰਿਹਾ ਸੀ, ਉਦੋਂ ਵੀ ਮੇਰੀਆਂ ਹੱਡੀਆਂ ਵੀ ਤੇਰੇ ਤੋਂ ਕੀ ਸੀ? ਛਿਪੀਆਂ ਨਹੀਂ ਸੀ। ਹੱਡੀਆਂ ਵੀ ਮੇਰੀਆਂ ਤੇਰੇ ਸਾਹਮਣੇ, ਮੇਰੀਆਂ ਨਾੜਾਂ ਵੀ ਤੇਰੇ ਸਾਹਮਣੇ, ਕਿਉਂਕਿ ਤੂੰ ਮੈਨੂੰ ਜਿਹੜਾ ਬੜੀ ਅਦਭੁਤ ਤੇ ਭਿਆਨਕ ਰੀਤੀ ਨਾਲ ਤੂੰ ਮੈਨੂੰ ਕੀ ਕੀਤਾ ਆ? ਰਚਿਆ ਆ। ਹਾਲੇਲੂਇਆ। ਪਰ ਸਾਨੂੰ ਕੀ ਕਰਨਾ ਚਾਹੀਦਾ ਆ? ਜੇ ਪਰਮੇਸ਼ਰ ਨੇ ਸਾਨੂੰ ਰਚਿਆ ਆ, ਉਹ ਸਾਡੇ ਮਨ ਦਾ ਕੀ ਆ? ਸੁਆਮੀ ਆ। ਤਾਂ ਸਾਨੂੰ ਉਹਦਾ ਡੇਲੀ ਕੀ ਕਰਨਾ ਚਾਹੀਦਾ ਆ? ਸ਼ੁਕਰ ਕਰਨਾ ਚਾਹੀਦਾ ਕਿ ਪਰਮੇਸ਼ਰ ਤੁਸੀਂ ਮੈਨੂੰ ਕੀ ਕੀਤਾ? ਰਚਿਆ ਆ। ਤੁਸੀਂ ਮੈਨੂੰ ਪ੍ਰਭੂ ਇਸ ਧਰਤੀ ਦੇ ਉੱਤੇ ਭੇਜਿਆ ਆ। ਅਸੀਂ ਕੀ ਕਰਦੇ ਹਾਂ? ਇਸ ਧਰਤੀ ਤੇ ਆ ਕੇ ਪਰਮੇਸ਼ਰ ਨੂੰ ਕੀ ਕਹਿੰਦੇ ਆ? ਉਲਾਹਨਾ ਦਿੰਦੇ ਆ ਕਿ ਪਰਮੇਸ਼ਰ ਤੂੰ ਐਵੇਂ ਮੈਨੂੰ ਇਸ ਧਰਤੀ ਤੇ ਭੇਜ ਦਿੱਤਾ, ਜੇ ਮੇਰਾ ਜਨਮ ਹੀ ਨਾ ਹੁੰਦਾ ਮੈਂ ਕੀ ਰਹਿਣਾ ਸੀਗਾ? ਠੀਕ ਰਹਿਣਾ ਸੀਗਾ। ਪਰ ਪਰਮੇਸ਼ਰ ਦਾ ਸ਼ੁਕਰ ਕਰੋ ਜਿਸ ਪਰਮੇਸ਼ਰ ਨੇ ਆਪਣੀ ਕੁਦਰਤ ਸਾਨੂੰ ਦਿਖਾਈ, ਆਪਣੇ ਅਸਮਾਨ ਸਾਨੂੰ ਦਿਖਾਏ, ਆਪਣੇ ਪਹਾੜ ਨਦੀਆਂ ਸਾਨੂੰ ਦਿਖਾਈਆਂ। ਸਾਨੂੰ ਸੁਭਾਗਿਆ ਮਿਲਿਆ ਕਿ ਅਸੀਂ ਉਸ ਸ੍ਰਿਸ਼ਟੀਕਰਤਾ ਦੀ ਸ੍ਰਿਸ਼ਟੀ ਨੂੰ ਕੀ ਕਰ ਸਕੀਏ? ਦੇਖ ਸਕੀਏ। ਹਾਲੇਲੂਇਆ। ਸਾਨੂੰ ਸੁਭਾਗਿਆ ਮਿਲਿਆ ਕਿ ਪਰਮੇਸ਼ਰ ਨੇ ਵਚਨ 'ਚ ਲਿਖਿਆ, ਪਰਮੇਸ਼ਰ ਨੇ ਸਾਨੂੰ ਆਪਣੇ ਸਵਰੂਪ ਤੇ ਸਮਾਨਤਾ ਤੇ ਬਣਾਇਆ। ਸ਼ੁਕਰ ਕਰੋ ਪਰਮੇਸ਼ਰ ਦਾ ਕਿ ਮੈਨੂੰ ਕੋਈ ਬਾਂਦਰ, ਹਾਥੀ ਜਾਂ ਕੁੱਤਾ ਨਹੀਂ ਬਣਾਇਆ, ਕਿਉਂਕਿ ਪਰਮੇਸ਼ਰ ਨੇ ਮੈਨੂੰ ਇੱਕ ਇਨਸਾਨ ਬਣਾਇਆ ਔਰ ਆਪਣੇ ਸਵਰੂਪ ਤੇ ਸਮਾਨਤਾ ਤੇ ਬਣਾਇਆ। ਪਰ ਅਸੀਂ ਉਹਦੇ ਸਵਰੂਪ ਤੇ ਸਮਾਨਤਾ ਤੇ ਵੀ ਆ ਕੇ ਪਰਮੇਸ਼ਰ ਨੂੰ ਕੋਸਦੇ ਹਾਂ ਕਿ ਪਰਮੇਸ਼ਰ ਤੂੰ ਮੈਨੂੰ ਕਿਉਂ ਜੀਵਨ ਦੇ ਦਿੱਤਾ, ਇਹ ਤੋਂ ਚੰਗਾ ਇਹ ਹੁੰਦਾ ਕਿ ਮੈਂ ਧਰਤੀ ਤੇ ਆਨਾ ਹੀ ਨਾ। ਔਰ ਉਹਦਾ ਕਾਰਨ ਇਹ ਆ ਕਿ ਅਸੀਂ ਕਦੀ ਬਹਿ ਕੇ ਸੋਚਿਆ ਹੀ ਨਹੀਂ ਕਿ ਪ੍ਰਭੂ ਤੂੰ ਮੈਨੂੰ ਬੜੀ ਅਦਭੁਤ ਤੇ ਭਿਆਨਕ ਯੁਕਤੀ ਦੇ ਨਾਲ ਰਚਿਆ, ਮੈਂ ਤੇਰਾ ਕੀ ਕਰਦਾ? ਸ਼ੁਕਰ ਕਰਦਾ। ਅਸੀਂ ਉਹਨੂੰ ਕਦੀ ਵੀ ਬੈਠ ਕੇ ਉਹਦਾ ਸ਼ੁਕਰਗੁਜ਼ਾਰੀ ਨਹੀਂ ਕੀਤੀ ਕਦੀ ਬੈਠ ਕੇ, ਪਰਮੇਸ਼ਰ ਤੂੰ ਮੈਨੂੰ ਬਣਾਇਆ, ਕਿਉਂਕਿ ਅਸੀਂ ਆਪਣੇ ਜ਼ਿੰਦਗੀਆਂ ਨੂੰ ਪਾਪ ਦੇ ਵਿੱਚ ਕੀ ਕਰ ਦਿੱਤਾ? ਉਂਡੇਲ ਦਿੱਤਾ। ਪਾਪ ਦੇ ਹੱਥਾਂ ਦੇ ਵਿੱਚ ਆਪਾਂ ਆਪਣੀ ਜ਼ਿੰਦਗੀਆਂ ਨੂੰ ਦੇ ਦਿੱਤਾ ਕਿ ਹੁਣ ਸਿਰਫ ਅਸੀਂ ਆਪਣੀ ਜੇ ਜ਼ਿੰਦਗੀ ਜੀਣੀ ਆ, ਆਪਣੀ ਖੁਆਇਸ਼ਾਂ, ਆਪਣੇ ਮਨ ਦੀਆਂ ਇੱਛਾ ਪੂਰੀ ਕਰਨ ਲਈ ਜੀਣੀ ਆ। ਪਰਮੇਸ਼ਰ ਦੀ ਸਾਡੇ ਜੀਵਨ 'ਚ ਕੀ ਇੱਛਾ ਹੈ, ਸਾਨੂੰ ਕੋਈ ਵੀ ਉਹਦੀ ਇੱਛਾ ਨੂੰ ਜਾਣਨ ਦੀ ਜ਼ਰੂਰਤ ਨਹੀਂ ਹੈਗੀ। ਹਾਲੇਲੂਇਆ। ਇਸ ਲਈ ਜਦੋਂ ਅਸੀਂ ਬੱਚੇ ਪੈਦਾ ਹੁੰਦੇ ਆ ਸਾਡੇ ਘਰਾਂ ਦੇ ਵਿੱਚ, ਸਾਨੂੰ ਚਾਹੀਦਾ ਕਿ ਅਸੀਂ ਕਿਹਦਾ ਸ਼ੁਕਰਗੁਜ਼ਾਰੀ ਕਰੀਏ? ਪਰਮੇਸ਼ਰ ਦੀ ਸ਼ੁਕਰਗੁਜ਼ਾਰੀ ਕਰੀਏ।
ਹਾਲੇਲੂਇਆ। ਕਿਉਂਕਿ ਉਹਨੇ ਸਾਡੇ ਬੱਚੇ ਦੇ ਗਰਭ ਦੇ ਉਹ ਵਿੱਚ ਆਉਣ ਤੋਂ ਪਹਿਲਾਂ ਹੀ ਪਰਮੇਸ਼ਰ ਨੇ ਉੱਤੇ ਕੀ ਲਾਇਆ ਸੀ? ਚਿੱਤ ਲਾਇਆ ਸੀ ਕਿ ਇਹ ਬੱਚਾ ਜਿਹੜਾ ਇਸ ਸਮੇਂ ਇਸ ਪ੍ਰਿਥਵੀ ਤੇ ਆਣਾ ਹੀ ਆਣਾ। ਕਿੰਨੀ ਵਾਰ ਲੋਕ ਮੇਰੇ ਨਾਲ ਗੱਲ ਕਰਦੇ, ਕਹਿੰਦੇ ਸਾਡੇ ਬੱਚਾ ਹੋ ਗਿਆ, ਅਸੀਂ ਚਾਹਿਆ ਹੀ ਨਹੀਂ ਸੀ। ਇੱਕ ਭਾਈ ਮੇਰੇ ਨਾਲ ਗੱਲ ਕਰਦਾ, ਕਹਿੰਦਾ ਬੜੀਆਂ ਦਵਾਈਆਂ ਖਵਾਈਆਂ ਮੈਂ ਆਪਣੇ ਵਾਈਫ ਨੂੰ, ਕਿਸੇ ਨਾ ਕਿਸੇ ਤਰੀਕੇ ਬੱਚਾ ਕੀ ਹੋ ਜਾਵੇ, ਮਰ ਜਾਵੇ, ਪਰ ਕਹਿੰਦਾ ਇਹ ਕੀ ਹੋ ਗਿਆ, ਪੈਦਾ ਹੀ ਹੋ ਗਿਆ। ਮੈਂ ਇਹਨੂੰ ਮਾਰਨਾ ਚਾਹੁੰਦਾ ਸੀ, ਪਰ ਕਿਉਂ ਪੈਦਾ ਹੋ ਗਿਆ? ਕਿਉਂਕਿ ਪਰਮੇਸ਼ਰ ਨੇ ਪਹਿਲਾਂ ਕੀ ਲਾਇਆ ਸੀ ਉੱਤੇ? ਚਿੱਤ ਲਾਇਆ ਸੀਗਾ। ਜੇ ਪਰਮੇਸ਼ਰ ਨੇ ਰੱਖਣਾ ਤਾਂ ਇਨਸਾਨ ਮਾਰ ਨਹੀਂ ਸਕਦਾ। ਹਾਲੇਲੂਇਆ। ਇਸ ਲਈ ਅਸੀਂ ਪਰਮੇਸ਼ਰ ਦਾ ਕੀ ਕਰਦੇ ਰਹਿਣਾ ਆ? ਧੰਨਵਾਦ ਕਰਨਾ। ਅੱਗੇ 127 ਦੀ 3। ਹਾਲੇਲੂਇਆ। ਕਹਿੰਦਾ देखो बच्चे यहोवा के दिए हुए भाग है, गर्भ का फल उसकी ओर से प्रतिफल है। ਜਿਹੜੇ ਬੱਚੇ ਆ ਇਹ ਪਰਮੇਸ਼ਵਰ ਦੇ ਦਿੱਤੇ ਹੋਏ ਕੀ ਆ ਸਾਨੂੰ? ਭਾਗ ਆ, ਇੱਕ ਹਿੱਸਾ ਆ ਸਾਡੀ ਜ਼ਿੰਦਗੀ ਦੇ। ਔਰ ਇਹ ਹਿੱਸਾ ਸਾਨੂੰ ਕਿਹਨੇ ਦਿੱਤਾ ਆ? ਪਰਮੇਸ਼ਵਰ ਨੇ ਦਿੱਤਾ। ਕਹਿੰਦਾ ਇਹ ਬੱਚੇ ਜਿਹੜੇ ਆ ਪਰਮੇਸ਼ਵਰ ਦੇ ਦਿੱਤੇ ਹੋਏ ਤੁਹਾਨੂੰ ਕੀ ਆ? ਭਾਗ ਆ। ਗਰਭ ਦਾ ਫਲ ਉਸੀ ਕੀ ਔਰ ਸੇ ਪ੍ਰਤੀਫਲ ਹੈ। ਜਿਹੜਾ ਗਰਭ ਦਾ ਫਲ ਆ ਉਹ ਵੀ ਕੌਣ ਲਗਾਉਂਦਾ ਆ? ਪਰਮੇਸ਼ਵਰ। ਅੱਜ ਸਾਡੇ 'ਚ ਕਿੰਨੀਆਂ ਭੈਣਾਂ ਆ ਜਿਹੜੇ ਬੱਚੇ ਨੂੰ ਕੀ ਕਰਦੀਆਂ ਆ? ਤਰਸਦੀਆਂ। ਕਿੰਨੇ ਸਾਡੇ 'ਚ ਭਰਾ ਆ ਜਿਹੜੇ ਬੱਚੇ ਨੂੰ ਕੀ ਕਰਦੇ ਆ? ਤਰਸਦੇ ਆ। ਕਿਉਂਕਿ ਇਹ ਜਿਹੜਾ ਗਰਭ ਦਾ ਫਲ ਆ ਇਹ ਵੀ ਪਰਮੇਸ਼ਵਰ ਦੀ ਔਰ ਤੋਂ ਕੀ ਆ? ਪ੍ਰਤੀਫਲ। ਹਾਲੇਲੂਇਆ। ਇਸ ਲਈ ਸਾਨੂੰ ਆਪਣੇ ਬੱਚਿਆਂ ਦੇ ਲਈ ਕੀ ਕਰਨਾ ਚਾਹੀਦਾ? ਸ਼ੁਕਰ ਕਰਨਾ ਚਾਹੀਦਾ। ਅੱਗੇ ਆਪਾਂ ਪੜ੍ਹਦੇ ਲੂਕਾ ਦੀ ਕਿਤਾਬ ਉਹਦੀ 18 ਦੀ 15 ਤੋਂ 17। ਲੂਕਾ ਦੀ ਕਿਤਾਬ ਉਹਦੀ 18 ਦੀ 15 ਤੋਂ 17 ਨੀਚੇ ਲਿਖਿਆ, ਕਹਿੰਦਾ ਫਿਰ ਲੋਕਾਂ ਨੇ ਆਪਣੇ ਬੱਚਿਆਂ ਨੂੰ ਉਹਦੇ ਕੋਲ ਲੈ ਕੇ ਆਂਦਾ ਕਿ ਉਹਨਾਂ ਤੇ ਕੀ ਰੱਖੇ? ਹੱਥ ਰੱਖਣ। ਜਦੋਂ ਪ੍ਰਭੂ ਯੀਸ਼ੂ ਮਸੀਹ ਪ੍ਰਚਾਰ ਕਰ ਰਹੇ ਸੀਗੇ, ਜਦੋਂ ਪ੍ਰਭੂ ਯੀਸ਼ੂ ਮਸੀਹ ਇਸ ਪ੍ਰਿਥਵੀ ਤੇ ਸੀ, ਉਦੋਂ ਕੀ ਕਰਦੇ ਸੀਗੇ? ਲੋਕ ਆਪਣੇ ਸਾਰੇ ਬੱਚਿਆਂ ਨੂੰ ਲੈ ਕੇ ਉਹਦੇ ਕੋਲ ਆਏ ਤਾਂ ਕਿ ਪ੍ਰਭੂ ਯੀਸ਼ੂ ਮਸੀਹ ਇਹਨਾਂ ਤੇ ਹੱਥ ਰੱਖੇ ਤਾਂ ਇਹਨਾਂ ਨੂੰ ਕੀ ਦੇਵੇ? ਆਸ਼ੀਸ਼ ਦੇਵੇ, ਇਹਨਾਂ ਲਈ ਕੀ ਕਰੇ? ਦੁਆ ਕਰੇ। ਤਾਂ ਉਹਦੇ ਚੇਲਿਆਂ ਨੇ ਜਦੋਂ ਦੇਖਿਆ ਉਹਨਾਂ ਨੂੰ ਡਾਂਟਣ ਲੱਗ ਪਏ ਕਿ ਤੁਸੀਂ ਬੱਚਿਆਂ ਨੂੰ ਪ੍ਰਭੂ ਦੇ ਕੋਲ ਕਿਉਂ ਲੈ ਕੇ ਆਉਂਦੇ ਪਏ ਆ, ਇਹਨਾਂ ਨੂੰ ਕੀ ਕਰੋ? ਦੂਰ ਕਰੋ। ਪਰ ਅੱਗੇ ਯੀਸ਼ੂ ਨੇ बच्चों को पास बुलाकर कहा, बालकों को मेरे पास आने दो, उन्हें मना ना करो। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਬੱਚਿਆਂ ਨੂੰ ਮੇਰੇ ਕੋਲ ਆਣ ਦਿਓ, ਇਹਨਾਂ ਨੂੰ ਤੁਸੀਂ ਕੀ ਨਾ ਕਰੋ? ਮਨਾ ਨਾ ਕਰੋ। ਪਰ ਅਸੀਂ ਆਪਣੇ ਬੱਚਿਆਂ ਨੂੰ ਪ੍ਰਭੂ ਕੋਲ ਲੈ ਕੇ ਆਉਂਦੇ ਹੀ ਨਹੀਂ। ਪਰ ਪ੍ਰਭੂ ਨੇ ਕੀ ਕਿਹਾ? ਬੱਚਿਆਂ ਨੂੰ ਮੇਰੇ ਕੋਲ ਆਉਣ ਦਿਓ, ਇਹਨਾਂ ਨੂੰ ਮਨਾ ਨਾ ਕਰੋ, क्योंकि परमेश्वर का राज्य ऐसो ही का है। मैं तुमसे सच कहता हूं कि जो कोई परमेश्वर के राज्य को बालक के समान ग्रहण ना करेगा वह उनमें कभी प्रवेश करने ਨਾ ਪਾਏਗਾ। ਪ੍ਰਭੂ ਯੀਸ਼ੂ ਮਸੀਹ ਨੇ ਬੱਚਿਆਂ ਦੇ ਨਾਲ ਕਿਹਦੀ ਉਦਾਹਰਨ ਦਿੱਤੀ? ਪਰਮੇਸ਼ਵਰ ਦੇ ਰਾਜ ਦੀ, ਸਵਰਗ ਦੀ ਉਦਾਹਰਨ ਦਿੱਤੀ। ਕਹਿੰਦੇ ਸਵਰਗ ਦਾ ਰਾਜ ਵੀ ਇਹਨਾਂ ਬੱਚਿਆਂ ਵਰਗਾ ਆ, ਕਿਉਂਕਿ ਇਹਨਾਂ ਬੱਚਿਆਂ ਦੇ ਵਿੱਚ ਕੋਈ ਵੀ ਜਿਹੜੀ ਜਲਣ, ਘਮੰਡ, ਈਰਖਾ, ਅਸ਼ੁੱਧਤਾ ਕੁਛ ਨਹੀਂ ਹੁੰਦਾ। ਇਹ ਕੀ ਹੁੰਦੇ ਆ? ਮਨ ਸਾਫ਼ ਦੇ ਹੁੰਦੇ ਆ। ਜੇ ਕੋਈ ਗੱਲ ਕਹਿਣੀ ਨੇ ਉੱਦਾਂ ਹੀ ਕਹਿ ਦਿੰਦੇ ਆ। ਆਪਾਂ ਸਿਆਣੇ ਵੀ ਕੀ ਕਰਦੇ ਆ? ਇਹਨਾਂ ਦੀ ਗੱਲਾਂ ਸੁਣ ਕੇ ਹੱਸਦੇ ਆ। ਇਹਨਾਂ ਦੀ ਗੱਲਾਂ ਕਿਉਂ ਅਸੀਂ ਸੁਣਦੇ ਆ ਬੱਚਿਆਂ ਦੀ? ਕਿਉਂਕਿ ਆਪਾਂ ਨੂੰ ਕੀ ਆਉਂਦਾ ਆ? ਮਜ਼ਾ ਆਉਂਦਾ ਆ, ਕਿਉਂਕਿ ਇਹ ਬਿਨਾਂ ਸਵਾਰਥ, ਬਿਨਾਂ ਘਮੰਡ, ਬਿਨਾਂ ਕਿਸੇ ਚਲਾਕੀ ਤੋਂ ਸਾਨਾ ਕੀ ਕਰਦੇ ਆ? ਗੱਲਾਂ ਕਰਦੇ ਆ। ਇਸ ਲਈ ਯੀਸ਼ੂ ਮਸੀਹ ਕਹਿੰਦਾ ਬੱਚਿਆਂ ਨੂੰ ਕੀ ਕਰੋ? ਮੇਰੇ ਕੋਲ ਆਣ ਦਿਓ, ਇਹਨਾਂ ਨੂੰ ਮਨਾ ਨਾ ਕਰੋ, ਕਿਉਂਕਿ ਇਹ ਬੱਚੇ ਹੀ ਆ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਮੇਰੇ ਕੋਲ ਆਉਗੇ, ਤਾਂ ਜਦੋਂ ਇਹ ਆਪਣੇ ਵੱਡੇ ਹੋਊਗੇ, ਆਪਣੀ ਜਵਾਨੀ ਦੇ ਵਿੱਚ ਜਾਊਗੇ, ਤਾਂ ਲੋਕਾਂ ਦੇ ਲਈ ਕੀ ਬਣੂਗੇ? ਆਸ਼ੀਸ਼ ਦਾ ਕਾਰਨ ਬਣੋਗੇ, ਲੋਕਾਂ ਦੇ ਲਈ ਬਰਕਤ ਦਾ ਕਾਰਨ ਬਣੋਗੇ। ਜੇ ਅੱਜ ਇਹ ਬੱਚੇ ਨਹੀਂ ਮੇਰੇ ਕੋਲ ਆਓਗੇ, ਅੱਜ ਤੁਸੀਂ ਇਹਨਾਂ ਨੂੰ ਮਨਾ ਕਰ ਦੋਗੇ, ਤਾਂ ਇਹ ਜਵਾਨੀ ਵਿੱਚ ਜਾ ਕੇ ਤੁਹਾਡੇ ਲਈ ਕੀ ਬਣ ਜੂਗੇ? ਸਿਰ ਦਰਦੀ ਬਣ ਜੂਗੇ, ਸਮਾਜ ਦੇ ਲਈ ਬਣ ਜੂਗੇ, ਸਿਰ ਦਰਦੀ ਬਣ ਜੂਗੇ। ਅੱਗੇ ਆਪਾਂ ਪੜ੍ਹਦੇ ਹਾਂ ਨੀਤੀ ਵਚਨ ਉਹਦੀ 22 ਦੀ 6। ਕਹਿੰਦਾ लड़के को उसी मार्ग की शिक्षा दे जिसमें उसको चलना चाहिए और वह बुढ़ापे में भी उससे ना हटेगा। ਹੁਣ ਪ੍ਰਭੂ ਦਾ ਵਚਨ ਕਹਿੰਦਾ लड़के को उसी मार्ग की शिक्षा दे जिसमें उसको चलना चाहिए। ਮਾਂ-ਬਾਪ ਨੂੰ ਲਿਖਿਆ ਤੁਸੀਂ ਆਪਣੇ ਬੱਚਿਆਂ ਨੂੰ ਉਸ ਮਾਰਗ ਦੀ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ ਜਿਨ੍ਹਾਂ ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਆ? ਚੱਲਣਾ ਚਾਹੀਦਾ, ਤਾਂ ਕਿ ਵਹ ਬੁਢਾਪੇ ਮੇਂ ਉਸਸੇ ਨਾ ਹਟੇਗਾ। ਹਾਲੇਲੂਇਆ। ਜਦੋਂ ਉਹ ਆਪਣੇ ਬੁਢਾਪੇ ਦੇ ਵਿੱਚ ਜਾਊਗਾ, ਉਸ ਮਾਰਗ ਤੋਂ ਕਦੇ ਵੀ ਉਹ ਹਟੂਗਾ ਨਹੀਂ। ਇੰਗਲਿਸ਼ ਦੇ ਵਿੱਚ ਲਿਖਿਆ ਟ੍ਰੇਨ your children's. ਆਪਣੇ ਬੱਚਿਆਂ ਨੂੰ ਕੀ ਦਿਓ? ਐਸੀ ਸਿੱਖਿਆ ਦਿਓ, ਮਤਲਬ ਪਰਮੇਸ਼ਵਰ ਦੀ ਸਿੱਖਿਆ ਦਿਓ, ਤਾਂ ਕਿ ਸਾਰੀ ਜ਼ਿੰਦਗੀ ਭਰ ਬੁਢਾਪੇ ਭਰ ਵੀ ਉਹ ਤੋਂ ਕਦੀ ਹਟੂਗਾ ਨਹੀਂ ਹਟੂਗਾ, ਕਿਉਂਕਿ ਉਹਦੇ ਵਿੱਚ ਉਹ ਕੀ ਪੈ ਜਾਣੀ ਹੈ? ਬੁਨਿਆਦ ਪੈ ਜਾਣੀ ਹੈ। ਪਰ ਅਸੀਂ ਮਾਂ-ਬਾਪ ਕਿਸ ਤਰ੍ਹਾਂ ਆਪਣੇ ਬੱਚਿਆਂ ਦੇ ਵਿੱਚ ਇਹ ਬੁਨਿਆਦ ਪਾ ਸਕਦੇ ਜੇ ਸਾਡੇ ਅੰਦਰ ਹੀ ਉਹ ਬੁਨਿਆਦ ਨਹੀਂ ਪਈ ਹੋਈ? ਹਾਲੇਲੂਇਆ। ਜੇ ਅਸੀਂ ਖੁਦ ਗਲਤੀਆਂ ਕਰਦੇ ਹਾਂ, ਜੇ ਅੱਜ ਮੈਂ ਸਿਗਰਟ ਪੀਣਾ, ਆਪਣੇ ਬੱਚੇ ਨੂੰ ਮੈਂ ਰੋਕਾਂ ਤੂੰ ਸਿਗਰਟ ਨਹੀਂ ਪੀਣੀ, ਉਹ ਕਦੀ ਵੀ ਮੇਰੀ ਗੱਲ ਮੰਨੂਗਾ ਨਹੀਂ, ਕਿਉਂਕਿ ਉਹਨੇ ਕਹਿਣਾ ਤੂੰ ਆਪ ਤਾਂ ਪੀਣਾ ਆ, ਤੂੰ ਆਪ ਤਾਂ ਛੱਡੀ ਨਹੀਂ ਸਾਰੀ ਉਮਰ, ਮੈਨੂੰ ਕੌਣ ਹੁੰਦਾ ਤੂੰ ਰੋਕਣ ਵਾਲਾ? ਇਸ ਲਈ ਉਹ ਕਹਿੰਦਾ ਆਪਣੇ ਬੱਚਿਆਂ ਨੂੰ ਉਸ ਮਾਰਗ ਦੀ ਸਿੱਖਿਆ ਦਿਓ ਜਿੱਥੇ ਉਹਨੂੰ ਚੱਲਣਾ ਚਾਹੀਦਾ। ਉਹ ਤੋਂ ਪਹਿਲਾਂ ਸਾਨੂੰ ਉਸ ਮਾਰਗ ਦੀ ਸਿੱਖਿਆ ਲੈਣ ਦੀ ਕੀ ਆ? ਜ਼ਰੂਰਤ ਆ। ਅੱਜ ਸਾਨੂੰ ਮਾਂ-ਬਾਪ ਨੂੰ ਪਰਮੇਸ਼ਵਰ ਦੇ ਨਾਲ ਰਿਸ਼ਤਾ ਬਣਾਉਣ ਦੀ ਕੀ ਆ? ਜ਼ਰੂਰਤ ਆ। ਸਾਨੂੰ ਪਰਮੇਸ਼ਵਰ ਦੇ ਵਚਨ ਸਿੱਖਣ ਦੀ ਕੀ ਆ? ਜ਼ਰੂਰਤ ਆ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਉਸੇ ਤਰ੍ਹਾਂ ਦੇ ਰਸਤਾ ਕੀ ਕਰ ਸਕੀਏ? ਸਿਖਾ ਸਕੀਏ। ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੇ ਉਸ ਮਾਰਗ 'ਤੇ ਚੱਲਦੇ ਉਹਨਾਂ ਦੇ ਬੱਚੇ ਸ਼ਰਾਰਤਾਂ ਨਹੀਂ ਕਰਦੇ। ਬੱਚੇ ਆ, ਬੱਚਿਆਂ ਨੇ ਸ਼ਰਾਰਤਾਂ ਕਰਨੀਆਂ ਹੀ ਕਰਨੀਆਂ, ਪਰ ਸਾਡਾ ਫਰਜ਼ ਆ ਕਿ ਉਹਨਾਂ ਦੇ ਅੰਦਰ ਇਸ ਵਚਨ ਨੂੰ ਕੀ ਕਰੀ ਚਲੋ? ਪਾਈ ਚੱਲੋ, ਪਾਈ ਚੱਲੋ। ਰੱਬ ਦੀ ਗੱਲਾਂ ਨੂੰ ਕੀ ਕਰੋ ਚਲੋ? ਪਾਈ ਚੱਲੋ, ਪਾਈ ਚੱਲੋ। ਲਿਖਿਆ ਜਦੋਂ ਤੱਕ ਉਹ ਬੁਢਾਪੇ ਦੇ ਵਿੱਚ ਵੀ ਚੱਲ ਜੂਗਾ ਨਾ, ਤਾਂ ਵੀ ਉਹ ਜਿਹੜੀ ਸਿੱਖਿਆ ਉਹਦੇ ਤੋਂ ਕਦੀ ਹਟੂਗੀ ਨਹੀਂ।
ਹਾਲੇਲੂਇਆ। ਕਿਉਂਕਿ ਉਹਦੇ ਬਚਪਨ ਦੇ ਵਿੱਚ ਹੀ ਉਹਦੇ ਅੰਦਰ ਉਹ ਕੀ ਚੱਲ ਗਈ? ਸਿੱਖਿਆ ਚੱਲ ਗਈ। ਇਸ ਲਈ ਸਾਨੂੰ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਪ੍ਰਭੂ ਦੀ ਹਜ਼ੂਰੀ 'ਚ ਆਉਣਾ ਕੀ ਹੈ? ਬਹੁਤ ਜ਼ਰੂਰੀ ਆ। ਕਿਉਂਕਿ ਬੱਚੇ ਜਦੋਂ ਅੱਜ ਸਿੱਖਦੇ ਜਾਓਗੇ, ਅੱਜ ਸਿੱਖਦੇ ਜਾਓਗੇ, ਇਹ ਵਚਨ ਸਿੱਖਦਾ ਸਿੱਖਦਾ ਇਹਨਾਂ ਦੇ ਕੰਨਾਂ 'ਚ ਜਾਂਦਾ ਜਾਂਦਾ, ਜਦੋਂ ਇਹਨਾਂ ਨੇ ਜਵਾਨੀ 'ਚ ਜਾਣਾ, ਅਭਿਲਾਸ਼ਾਵਾਂ ਆਣੀਆਂ, ਪ੍ਰੀਖਿਆਵਾਂ ਆਣੀਆਂ, ਉਦੋਂ ਉਸ ਪ੍ਰੀਖਿਆ ਦੇ ਕੀ ਪਾ ਸਕਦੇ ਆ? ਜੈ ਪਾ ਸਕਦੇ ਆ। ਹਾਲੇਲੂਇਆ। ਜਦੋਂ ਉਹਨਾਂ ਦਾ ਸਮੇਂ ਆਣਾ, ਵਿਗੜਨ ਦਾ ਸਮੇਂ ਆਣਾ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਅਗਰ ਵਚਨ ਉਹਨਾਂ ਦੇ ਅੰਦਰ ਗਿਆ ਹੋਊਗਾ ਤਾਂ ਉਹ ਵਚਨ ਉਹਨਾਂ ਨੂੰ ਉਸ ਸਮੇਂ ਕੀ ਕਰੂਗਾ? ਬਚਾਊਗਾ। ਹਾਲੇਲੂਇਆ। ਇਸ ਲਈ ਲਿਖਿਆ, ਆਪਣੇ ਬੱਚਿਆਂ ਨੂੰ ਕੀ ਕਰੋ ਤੁਸੀਂ? ਔਰ ਆਪਣੇ ਬੱਚਿਆਂ ਨੂੰ ਜਿਹੜਾ ਪਰਮੇਸ਼ਵਰ ਦੇ ਰਸਤਿਆਂ ਦਾ ਕੀ ਕਰੋ? ਸਹੀ ਮਾਰਗ ਦੀ ਉਹਨਾਂ ਨੂੰ ਕੀ ਦਿਓ? ਸਿੱਖਿਆ ਦਿਓ। ਅੱਗੇ ਆਪਾਂ ਪੜ੍ਹਦੇ ਹਾਂ ਯਸ਼ਾਯਾ ਦੀ ਕਿਤਾਬ, ਉਹਦੀ 49 ਦੀ 15। ਯਸ਼ਾਯਾ ਦੀ ਕਿਤਾਬ, ਉਹਦੀ 49 ਦੀ 15। परंतु परमेश्वर मेरे प्राण को अधोलोक के वश से छुड़ा लेगा, क्योंकि वही मुझे ग्रहण कर अपनाएगा। ਮਤਲਬ ਕਿ ਜਦੋਂ ਅਸੀਂ ਪ੍ਰਭੂ ਦੀ ਸਿੱਖਿਆ ਦੇ ਵਿੱਚ ਆਪਾਂ ਪੜ੍ਹਿਆ ਉੱਪਰ ਚੱਲਦੇ ਹਾਂ, ਤਾਂ ਪਰਮੇਸ਼ਵਰ ਸਾਡੇ ਪ੍ਰਾਣ ਨੂੰ ਅਧੋਲੋਕ ਦੇ ਵਸ਼ ਤੋਂ ਕੀ ਕਰਦਾ ਆ? ਛਡਾਉਂਦਾ ਆ। ਕਿਉਂਕਿ ਹਰ ਇੱਕ ਵਿਅਕਤੀ ਨੇ ਜਦੋਂ ਮਰਨਾ ਆ, ਮਰਨ ਤੋਂ ਬਾਅਦ ਉਹਦਾ ਕੀ ਆ? ਨਿਆਂ ਆ। ਅਗਰ ਅਸੀਂ ਪਰਮੇਸ਼ਵਰ ਦੀ ਸਿੱਖਿਆ ਦੇ ਵਿੱਚ ਚੱਲਾਂਗੇ ਤਾਂ ਪਰਮੇਸ਼ਵਰ ਸਾਡੇ ਪ੍ਰਾਣਾਂ ਨੂੰ ਅਧੋਲੋਕ ਤੋਂ ਕੀ ਕਰੂਗਾ? ਬਚਾਊਗਾ। ਔਰ ਸਾਨੂੰ ਉਹ ਪਰਮੇਸ਼ਵਰ ਕੀ ਕਰੂਗਾ? ਗ੍ਰਹਿਣ ਕਰੂਗਾ। ਸਿਰਫ ਕਿਉਂ? ਜੇ ਅਸੀਂ ਬਚਪਨ ਤੋਂ ਆਪਣੇ ਬੱਚਿਆਂ ਨੂੰ, ਜੇ ਅਸੀਂ ਆਪਣੀ ਵੀ ਜਵਾਨੀ 'ਚ ਉਹਦੇ ਮਾਰਗਾਂ 'ਤੇ ਅਸੀਂ ਕੀ ਕਰੀਏ? ਚੱਲੀਏ। ਹਾਲੇਲੂਇਆ। ਪਰਮੇਸ਼ਵਰ ਦੇ ਮਾਰਗਾਂ 'ਤੇ ਚੱਲਣਾ ਔਖਾ ਨਹੀਂ ਆ। ਸਾਨੂੰ ਇਸ ਲਈ ਪਰਮੇਸ਼ਵਰ ਦੇ ਮਾਰਗਾਂ 'ਤੇ ਚੱਲਣਾ ਔਖਾ ਲੱਗਦਾ ਆ ਕਿਉਂਕਿ ਅਸੀਂ ਆਪਣੇ ਆਪ ਦਾ ਇਨਕਾਰ ਨਹੀਂ ਕਰਦੇ, ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਸਰੈਂਡਰ ਨਹੀਂ ਕਰਦੇ। ਜਦੋਂ ਦੇਰ ਤੱਕ ਅਸੀਂ ਆਪਣੀ ਕੋਸ਼ਿਸ਼ ਕਰਦੇ ਹਾਂ ਕਿ ਮੈਂ ਸੁਧਰ, ਹਰ ਇੱਕ ਬੰਦੇ ਦਾ ਮਨ ਹੁੰਦਾ ਕਿ ਮੈਂ ਸੁਧਰਾਂ, ਕਿਉਂਕਿ ਹਰ ਇੱਕ ਬੰਦਾ ਗਲਤੀਆਂ ਕਰਦਾ ਹੈ, ਹਰ ਇੱਕ ਬੰਦਾ ਚਾਹੁੰਦਾ ਕਿ ਮੈਂ ਇਸ ਗਲਤੀ ਤੋਂ ਆਜ਼ਾਦ ਹੋਵਾਂ, ਪਰ ਅਸੀਂ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਆਪਣੇ ਆਪ ਨੂੰ ਸਰੈਂਡਰ ਨਹੀਂ ਕਰਦੇ। ਜਿਸ ਤਰ੍ਹਾਂ ਜਦੋਂ ਹੋਰ ਲੱਪਰ ਸਾਨੂੰ ਲੁੱਟਣ ਆਉਂਦੇ, ਅਸੀਂ ਆਪਣੇ ਹੱਥ ਕੀ ਕਰ ਦਿੰਦੇ ਹਾਂ? ਖੜ੍ਹੇ ਕਰ ਦਿੰਦੇ। ਇਹਦਾ ਮਤਲਬ ਕੀ ਆ? ਮੈਂ ਕੀ ਆ ਹੁਣ ਸਰੈਂਡਰ ਆ, ਜੋ ਕੁਛ ਮੇਰਾ ਕੀ ਆ ਕੱਢ ਲਾ। ਜੇ ਅਸੀਂ ਉਹਨਾਂ ਨਾਲ ਲੜਾਂਗੇ, ਫਿਰ ਅੱਗੇ ਉਹ ਕੀ ਕਰੂਗਾ? ਲੜੂਗਾ। ਜਦੋਂ ਅਸੀਂ ਹੱਥ ਉਠਾ ਕੇ ਦੁਆ ਕਰਦੇ ਹਾਂ, ਹੱਥ ਉਠਾ ਕੇ ਦੁਆ ਕਰਨ ਦਾ, ਪਰਮੇਸ਼ਰ ਮੈਂ ਕੀ ਆ ਹੁਣ ਸਰੈਂਡਰ ਆ, ਮੈਂ ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਸੌਂਪ ਦਿੱਤਾ, ਹੁਣ ਤੇ ਤੁਸੀਂ ਮੇਰੇ ਜੀਵਨ ਦਾ ਕੀ ਲਓ? ਨਿਯੰਤਰਣ ਲਓ। ਫਿਰ ਪਰਮੇਸ਼ਰ ਕਹਿੰਦਾ ਮੈਂ ਫਿਰ ਤੁਹਾਡੇ ਪ੍ਰਾਣਾਂ ਨੂੰ ਅਧੋਲੋਕ ਦੇ ਵਸ਼ ਤੋਂ ਕੀ ਕਰੂੰਗਾ? ਛਡਾ ਲਊਂਗਾ। ਹਾਲੇਲੂਇਆ। ਅਸੀਂ ਆਪਣੇ ਬੱਚਿਆਂ ਨੂੰ ਟ੍ਰੇਨ ਕਰਨਾ, ਆਪਾਂ ਵੀ ਆਪਸ ਵਿੱਚ ਟ੍ਰੇਨ ਹੋਣਾ ਕਿ ਅਸੀਂ ਜਿਹੜਾ ਆ ਕਦੀ ਅਧੋਲੋਕ ਦੇ ਵਸ਼ ਵਿੱਚ ਨਾ ਪਈਏ। ਹਾਲੇਲੂਇਆ। ਅੱਗੇ ਆਪਾਂ ਪੜ੍ਹਦੇ ਇਫੀਸੀਆਂ ਦੀ ਕਿਤਾਬ, ਉਹਦੀ 6 ਦੀ 4। ਇਫੀਸੀਆਂ 6 ਦੀ 4। हे बच्चे वालों, अपने बच्चों को रीस ना दिलाओ, परंतु प्रभु की शिक्षा और चेतावनी देते हुए उनका पालन पोषण करो। ਹੁਣ ਇਹਦੇ ਵਿੱਚ ਮਾਂ-ਬਾਪ ਨੂੰ ਪਰਮੇਸ਼ਰ ਦਾ ਵਚਨ ਕੀ ਕਹਿੰਦਾ? हे बच्चे वालो, अपने बच्चों को ਰੀਸ ਨਾ ਦਿਲਾਓ। ਰੀਸ ਦਿਲਾਉਣ ਦਾ ਮਤਲਬ ਆਪਣੇ ਬੱਚੇ ਨੂੰ ਖਿਝਾਇਆ ਨਾ ਕਰੋ। ਅਸੀਂ ਕੀ ਕਰਦੇ ਹਾਂ? ਆਪਣੇ ਬੱਚਿਆਂ ਨੂੰ ਬਹੁਤ ਕੀ ਕਰਦੇ ਆ? ਖਿਝਾਉਂਦੇ ਹਾਂ ਉਹਨਾਂ ਨੂੰ। ਜਿਹੜਾ ਆ ਆਪਾਂ ਕੀ ਕਰਦੇ ਹਾਂ? ਗੁੱਸਾ ਕਰਦੇ ਹਾਂ ਉਹਨਾਂ ਨੂੰ। ਜਿਹੜਾ ਆਪਾਂ ਕੀ ਕਰਦੇ ਹਾਂ? ਤੰਗ ਕਰਦੇ ਹਾਂ। ਉਹ ਕਹਿੰਦਾ ਤੁਸੀਂ ਆਪਣੇ ਬੱਚਿਆਂ ਨੂੰ ਰੀਸ ਨਾ ਦਿਲਾਓ, ਪਰੰਤੂ ਪ੍ਰਭੂ ਕੀ ਸਿੱਖਿਆ ਔਰ ਚੇਤਾਵਨੀ ਦੇਤੇ ਹੋਏ ਉਨਕਾ ਪਾਲਨ ਪੋਸ਼ਣ ਕਰੋ। ਉਹਨਾਂ ਦਾ ਕਿੱਦਾਂ ਪਾਲਣ ਪੋਸ਼ਣ ਕਰਨਾ ਆ? ਪ੍ਰਭੂ ਦੀ ਸਿੱਖਿਆ ਦਿੰਦੇ ਤਾਂ ਚੇਤਾਵਨੀ ਦਿੰਦੇ ਹੋਏ ਉਹਨਾਂ ਦਾ ਕੀ ਕਰੋ? ਪਾਲਣ ਪੋਸ਼ਣ ਕਰੋ। ਕਿਉਂਕਿ ਜੇ ਆਪਾਂ ਪ੍ਰਭੂ ਦੀ ਸਿੱਖਿਆ ਦੇਵਾਂਗੇ, ਚੇਤਾਵਨੀ ਦੇਵਾਂਗੇ, ਉਹ ਆਪਣੇ ਹਰ ਇੱਕ ਹਿੱਸੇ ਦੇ ਵਿੱਚ ਉਹਨੂੰ ਚੇਤਾਵਨੀ ਦਾ ਮਤਲਬ ਕਿ ਜੇ ਤੂੰ ਆਹ ਕਰੂੰਗਾ, ਪ੍ਰਭੂ ਤੇਰੇ ਜੀਵਨ ਦੇ ਵਿੱਚ ਗੁੱਸੇ ਹੋ ਜੂਗੇ, ਜਾਂ ਪ੍ਰਭੂ ਤੇਰੇ ਜੀਵਨ ਦੇ ਵਿੱਚ ਤੈਨੂੰ ਸਜ਼ਾ ਮਿਲੂਗੀ, ਜਾਂ ਪ੍ਰਭੂ ਤੇਰੇ ਜੀਵਨ, ਉਹਨੂੰ ਆਪਾਂ ਜਿਹੜਾ ਪਰਮੇਸ਼ਰ ਦਾ ਕੀ ਪਾਉਂਦੇ ਜਾਈਏ? ਡਰ ਪਾਉਂਦੇ ਜਾਈਏ, ਤਾਂ ਕਿ ਉਹ ਜਿਹੜਾ ਆਪਣੇ ਮਾਂ-ਬਾਪ ਦਾ ਕਹਿਣਾ ਮੰਨ ਕੇ ਆਪਾਂ ਉਹਦਾ ਬਚਨ ਦੇ ਵਿੱਚ ਪਾਲਣ ਪੋਸ਼ਣ ਕਰੀਏ, ਤਾਂ ਕਿ ਉਹ ਜਿਹੜੇ ਬੱਚਿਆਂ ਦਾ ਫਿਊਚਰ ਕੀ ਹੋਵੇ? ਬਰਾਈਟ ਹੋਵੇ। ਅਸੀਂ ਕਹਿੰਦੇ ਹਾਂ ਕਿ ਬੱਚਿਆਂ ਨੂੰ ਪੜ੍ਹਾ ਲਓ। ਕਿੰਨੇ ਇੱਥੇ ਸਟੂਡੈਂਟ ਆ, ਮੈਡੀਕਲ ਸਟੂਡੈਂਟ? ਆਪਾਂ ਦੇਖਦੇ ਫਾਤਿਮਾ ਡਾਕਟਰੀ ਦੀ ਪੜ੍ਹਾਈ ਕਰਦੇ ਆ, ਤਾਂ ਆਪ ਖੁਦ ਕੀ ਪੀਂਦੇ ਹੁੰਦੇ ਬਾਹਰ ਖੜ੍ਹੇ ਹੋ ਕੇ? ਸਿਗਰਟ। ਜਿਨ੍ਹਾਂ ਨੇ ਲੋਕਾਂ ਦੀਆਂ ਸਿਗਰਟ ਪੀਂਦੇ ਵਾਲਿਆਂ ਦਾ ਇਲਾਜ ਕਰਨਾ ਆ, ਉਹ ਕੀ ਖੜ੍ਹੇ ਹੋ ਕੇ ਪੀਣ ਡਏ ਆ? ਸਿਗਰਟ ਪੀਣ ਡਏ ਆ। ਹਾਲੇਲੂਇਆ। ਉਹਨਾਂ ਦਾ ਚਾਲ ਚੱਲਣ ਦੱਸਦਾ ਉਹਨਾਂ ਦਾ ਫਿਊਚਰ ਕੀ ਆ। ਕੋਈ ਇੱਥੇ ਨਸ਼ੇ ਲੈਂਦੇ ਫੜੇ ਜਾਂਦੇ ਆ, ਕੋਈ ਬੀਅਰਾਂ ਪੀਂਦੇ ਆ, ਜਿਹੜੇ ਖੁਦ ਜਿਨ੍ਹਾਂ ਨੇ ਲੋਕਾਂ ਦੀਆਂ ਕੀ ਕਰਨੀਆਂ ਆ? ਛਡਾਣੀਆਂ। ਇਸ ਲਈ ਤੁਹਾਡੀ ਪੜ੍ਹਾਈ ਤੁਹਾਨੂੰ ਛੁਟਕਾਰਾ ਨਹੀਂ ਦੇ ਸਕਦੀ, ਤੁਹਾਡੇ ਘਰ ਦੀ ਤੁਹਾਡੀ ਅਮੀਰੀ ਤੁਹਾਨੂੰ ਛੁਟਕਾਰਾ ਨਹੀਂ ਦੇ ਸਕਦੀ। ਬੱਚਿਆਂ ਦਾ ਸਿਰਫ ਕਹਿੰਦਾ ਪ੍ਰਭੂ ਦੀ ਸਿੱਖਿਆ ਤਾਂ ਚੇਤਾਵਨੀ, ਇਹੀ ਉਹਨਾਂ ਨੂੰ ਕੀ ਕਰ ਸਕਦੀ ਆ? ਬਚਾ ਸਕਦੀ ਆ। ਜੇ ਪਰਮੇਸ਼ਰ ਦੀ ਸਿੱਖਿਆ ਤੇ ਚੇਤਾਵਨੀਆਂ ਤੇ ਚੱਲੋਗੇ ਤਾਂ ਸਮਾਜ ਦੇ ਲਈ ਵੀ ਅੱਗੇ ਜਾ ਕੇ ਕੀ ਬਣੋਗੇ? ਆਸ਼ੀਸ਼ ਦਾ ਕਾਰਨ ਬਣੋਗੇ। ਹਾਲੇਲੂਇਆ। ਉਮਰ ਜੇ ਕੋਈ, ਕਈ ਵਾਰ ਮੈਨੂੰ ਕੋਈ ਕਹਿੰਦੇ ਆ ਕਿ ਤੁਸੀਂ ਇੰਨੀ ਘੱਟ ਉਮਰ ਦੇ ਵਿੱਚ ਇਸ ਕੰਮਾਂ ਦੇ ਵਿੱਚ ਪੈ ਗਏ ਰੱਬ ਦੀ ਲਾਈਨ 'ਚ। ਇਹ ਤਾਂ ਉਮਰ ਹਜੇ ਐਸ਼ ਪ੍ਰਸਤੀ ਕਰਨ ਦੀ ਉਮਰ ਆ, ਖੁਆਇਸ਼ਾਂ ਪੂਰੀਆਂ ਕਰਨ ਦੀ ਉਮਰ ਆ, ਮਨ ਪਸੰਦੀ ਸਭ ਕੁਝ ਕਰਨ ਦੀ ਉਮਰ ਆ। ਹਾਲੇਲੂਇਆ। ਪਰ ਪਰਮੇਸ਼ਰ ਨੇ ਲਿਖਿਆ, ਹੇ ਨੌਜਵਾਨ, ਹੇ ਜਵਾਨ, ਆਪਣੀ ਜਵਾਨੀ ਦੇ ਵਿੱਚ ਆਪਣੇ ਸ੍ਰਿਸ਼ਟੀਕਰਤਾ ਨੂੰ ਕੀ ਕਰ? ਯਾਦ ਰੱਖ। ਉਹਦਾ ਕੀ ਫਾਇਦਾ ਜਵਾਨੀ ਤੁਸੀਂ ਪਰਮੇਸ਼ਰ ਨੂੰ ਦਿੱਤੀ ਨਹੀਂ, ਤਾਂ ਬੁਢਾਪਾ ਤਾਂ ਹਰ ਕੋਈ ਜਾ ਕੇ ਦੇ ਦਿੰਦਾ ਪਰਮੇਸ਼ਰ ਨੂੰ। ਮਜ਼ਾ ਤਾਂ ਤਾਂ ਨਾ ਆਪਣੀ ਜਵਾਨੀ ਦੇ ਵਿੱਚ ਸਾਰਾ ਕੁਝ ਛੱਡ ਕੇ, ਤਾਂ ਕਿ ਜਦੋਂ ਤੁਸੀਂ ਬੁਢਾਪੇ ਤੱਕ ਜਾਣਾ, ਤੁਸੀਂ ਕਿੰਨੀਆਂ ਰੂਹਾਂ ਪਰਮੇਸ਼ਰ ਦੇ ਲਈ ਬਚਾ ਜਾਣੀਆਂ, ਕਿੰਨਿਆਂ ਨੂੰ ਤੁਸੀਂ ਪਰਮੇਸ਼ਰ ਤੱਕ ਜੋੜ ਜਾਣਾ। ਜਦੋਂ ਬੁਢਾਪੇ ਦੇ ਵਿੱਚ ਜਾ ਕੇ ਤੁਸੀਂ ਜੁੜ ਕੇ ਪਰਮੇਸ਼ਰ ਦਾ ਪ੍ਰਚਾਰ ਕੀਤਾ, ਕਿਸੇ ਨੇ ਨਹੀਂ ਜੁੜਨਾ। ਉਹਨਾਂ ਕਹਿਣਾ ਤੇਰਾ ਤਾਂ ਆਪ ਦਾ ਟਾਈਮ ਹੁਣ ਜਿਹੜਾ ਆ ਜਾਣ ਦਾ ਹੋ ਗਿਆ।
ਹਾਲੇਲੂਇਆ। ਇਸ ਲਈ ਜਿਹੜਾ ਆਪਾਂ ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਅਸੀਂ ਕੀ ਦੇਣੀ ਆ, ਉਹਨਾਂ ਨੂੰ ਪ੍ਰਭੂ ਦੀ ਸਿੱਖਿਆ ਦੇਣੀ ਆ, ਕਿਉਂਕਿ ਸਮੇਂ ਬਹੁਤ ਖਰਾਬ ਚੱਲਦੇ ਪਏ ਆ। ਜਿਹੜੀਆਂ ਚੀਜ਼ਾਂ ਸਾਡੇ ਹੁਣ ਮੇਰੇ 'ਚ ਸਾਰੇ ਕਿੰਨੇ ਸਿਆਣੇ ਆ, ਤੁਹਾਡੀ ਉਮਰਾਂ 'ਚ ਆ ਕੇ ਸੈੱਲ ਫੋਨ ਆਏ, ਮੇਰੀ 18-19 ਦੀ ਉਮਰ 'ਚ ਜਾ ਕੇ ਸੈੱਲ ਫੋਨ ਆ ਗਏ। ਹੁਣ ਬੱਚਿਆਂ ਦੀ ਜੰਮਦਿਆਂ ਦੀ ਉਮਰ ਦੇ ਵਿੱਚ ਕੀ ਆ? ਸੈੱਲ ਫੋਨ ਆ। ਹੁਣ ਹਿਸਾਬ ਲਾਓ ਆਪਣੀ ਏਜ ਦੀ ਤਾਂ ਇਹਨਾਂ ਦੀ ਏਜ 'ਚ ਕਿੰਨਾ, ਹੁਣ ਇਹਨਾਂ ਨੂੰ ਕਿੰਨਾ ਖਤਰਾ ਆ ਸਾਡੇ ਗਾਂਹ ਬੱਚਿਆਂ ਨੂੰ। ਅਸੀਂ ਉਸ ਖਤਰੇ 'ਚੋਂ ਨਿਕਲ ਕੇ ਆ ਗਏ, ਇਹਨਾਂ ਦੇ ਜੰਮਦਿਆਂ ਹੀ ਖਤਰਾ ਇਹਨਾਂ ਦੇ ਹੱਥਾਂ ਦੇ ਵਿੱਚ ਫੜਾ ਦਿੱਤਾ। ਹਾਲੇਲੂਇਆ। ਜਦੋਂ ਇਹਨਾਂ ਨੇ ਕੀ ਕਰੂਗੇ, ਇਹਨਾਂ ਦਾ ਫਿਊਚਰ ਕੀ ਹੋਊਗਾ, ਅਸੀਂ ਬੈਠ ਕੇ ਸੋਚੀਏ। ਜੇ ਪਰਮੇਸ਼ਰ ਦੀ ਸਿੱਖਿਆ ਇਹਨਾਂ ਨੂੰ ਨਾ ਦਿੱਤੀ, ਜੇ ਪ੍ਰਭੂ ਦੀਆਂ ਚੇਤਾਵਨੀਆਂ ਇਹਨਾਂ ਨੂੰ ਨਾ ਦਿੱਤੀਆਂ, ਇਹਨਾਂ ਦਾ ਕੀ ਫਿਊਚਰ ਹੋਊਗਾ ਗਾਂਹ? ਹਾਲੇਲੂਇਆ। ਸਭ ਕੁਝ ਫਿਰ ਬਾਅਦ ਚੋਂ ਅਸੀਂ ਖੁਦ ਆਪਾਂ ਬਹਿ ਬਹਿ ਰੋਣਾ ਆਪਣੇ ਬੱਚਿਆਂ ਦੇ ਲਈ। ਆਪਾਂ ਰੋਣਾ ਸਾਰਿਆਂ ਨੇ, ਇਹ ਬਣ ਕੀ ਗਿਆ ਸਾਡੇ ਬੱਚਿਆਂ ਦਾ, ਪਰਮੇਸ਼ਰ ਇਹ ਹੋ ਕੀ ਗਿਆ? ਕਿਉਂਕਿ ਅਸੀਂ ਉਹਨਾਂ ਦੇ ਟਾਈਮ 'ਚ ਜਦੋਂ ਉਹਨਾਂ ਨੂੰ ਪ੍ਰਭੂ ਦੀ ਸਿੱਖਿਆ ਦੇਣੀ ਸੀ, ਉਦੋਂ ਅਸੀਂ ਉਹਨਾਂ ਨੂੰ ਸਿੱਖਿਆ ਦਿੱਤੀ ਨਹੀਂ। ਜਦੋਂ ਉਹਨਾਂ ਨੂੰ ਪ੍ਰਭੂ ਦੀਆਂ ਚੇਤਾਵਨੀਆਂ ਦੇਣੀਆਂ ਸੀ, ਉਦੋਂ ਅਸੀਂ ਚੇਤਾਵਨੀਆਂ ਦਿੱਤੀਆਂ ਨਹੀਂ। ਜਦੋਂ ਚਰਚ 'ਚ ਬੱਚਿਆਂ ਨੂੰ ਲੈ ਕੇ ਆਉਣਾ ਸੀ, ਉਦੋਂ ਆਪਾਂ ਉਹਨਾਂ ਨੂੰ ਲੈ ਕੇ ਆਏ ਨਹੀਂ। ਬਾਅਦ 'ਚ ਹੁਣ ਜਦੋਂ ਵੱਡੇ ਹੋ ਗਏ, ਹੁਣ ਕਿਸੇ ਦਾ ਕਹਿਣਾ ਨਹੀਂ ਮੰਨਦੇ। ਹਾਲੇਲੂਇਆ। ਇਸ ਲਈ ਕਹਿੰਦਾ, ਹੇ ਬੱਚੇ ਵਾਲੋ, अपने बच्चों को रीस ना दिलाओ, तंग ना करो, ਉਹਨਾਂ ਨੂੰ ਖਿਝਾਓ ਨਾ, ਗੁੱਸਾ ਨਾ ਕਰੋ, परंतु प्रभु की शिक्षा और चेतावनी देते हुए उनका पालन पोषण करो। ਅੱਗੇ ਆਪਾਂ ਪੜ੍ਹਦੇ ਗਲਾਤੀਆਂ 1 ਦੀ 15। परंतु परमेश्वर की, जिसने मेरी माता की गर्भ ही से मुझे ठहराया और अपने अनुग्रह से बुला लिया। ਹੁਣ ਪਰਮੇਸ਼ਵਰ ਨੇ ਸਾਨੂੰ ਜਿਹੜਾ ਆ ਆਪਣੀ ਕਿਰਪਾ ਦੇ ਨਾਲ ਸਾਨੂੰ ਬੁਲਾਇਆ। ਪਰਮੇਸ਼ਵਰ ਨੇ ਸਾਨੂੰ ਰਚਿਆ ਕਿਹਨੇ ਆ? ਪਰਮੇਸ਼ਵਰ ਨੇ ਰਚਿਆ ਸਾਨੂੰ ਆਪਣੀ ਮਾਤਾ ਦੀ ਗਰਭ ਦੇ ਵਿੱਚ। ਪਰ ਉਹ ਲਿਖਿਆ ਉਹਨੇ ਆਪਣੇ ਅਨੁਗ੍ਰਹਿ ਦੇ ਨਾਲ, ਉਹਨੇ ਆਪਣੀ ਦਇਆ ਦੇ ਨਾਲ ਸਾਨੂੰ ਕੀ ਕੀਤਾ? ਬੁਲਾ ਲਿਆ। ਅੱਜ ਸਿਰਫ ਦੁਨੀਆ ਦੇ ਵਿੱਚ ਇੱਕ ਚੀਜ਼ ਦੀ ਲੜਾਈ ਆ, ਪਰਮੇਸ਼ਵਰ ਦੇ ਕਾਰਨ ਲੜਾਈ ਆ। ਹਰ ਇੱਕ ਬੰਦਾ ਕਹਿੰਦਾ ਪਰਮੇਸ਼ਰ ਉੱਥੇ ਆ, ਪਰਮੇਸ਼ਰ ਉੱਥੇ ਆ, ਪਰਮੇਸ਼ਰ ਉੱਥੇ ਆ, ਇੱਥੇ ਆ ਜਾ, ਇੱਥੇ ਪਰਮੇਸ਼ਰ, ਇੱਥੇ ਆ ਜਾ, ਉੱਥੇ ਪਰਮੇਸ਼ਰ। ਪਰ ਵਚਨ ਦੇ ਵਿੱਚ ਲਿਖਿਆ ਪਰਮੇਸ਼ਰ ਕਿੰਨੇ ਆ? ਇੱਕੋ ਹੀ ਪਰਮੇਸ਼ਰ ਆ। ਉਹੀ ਫਿਲੀਪੀਨ ਦਾ ਪਰਮੇਸ਼ਰ ਆ, ਉਹੀ ਪਾਕਿਸਤਾਨ ਦਾ ਪਰਮੇਸ਼ਰ ਆ, ਉਹੀ ਇੰਡੀਆ ਦਾ ਪਰਮੇਸ਼ਰ ਆ, ਉਹੀ ਨੇਪਾਲ ਦਾ ਪਰਮੇਸ਼ਰ, ਸਾਰਿਆਂ ਦਾ ਇੱਕੋ ਹੀ ਪਰਮੇਸ਼ਵਰ ਆ। ਪਰ ਪਰਮੇਸ਼ਵਰ ਉਹਨਾਂ ਤੇ ਜ਼ਾਹਿਰ ਕਰਦਾ ਹੈ ਜਿੱਤੇ ਪਰਮੇਸ਼ਵਰ ਕਰਨਾ ਚਾਹੇ। ਲਿਖਿਆ ਉਹਦੇ ਅਨੁਗ੍ਰਹਿ ਦੇ ਦੁਆਰਾ ਅਸੀਂ ਕੀ ਕੀਤੇ ਜਾਂਦੇ ਆ? ਬੁਲਾਏ ਜਾਂਦੇ। ਜੇ ਅੱਜ ਅਸੀਂ ਇੱਥੇ ਬੈਠੇ ਆ, ਅਸੀਂ ਕਿੰਨੇ ਆ ਪਰਮੇਸ਼ਵਰ ਦੀ ਉਪਸਥਿਤੀ 'ਚ ਨਹੀਂ ਬੈਠੇ, ਅਸੀਂ ਇੱਕ ਪਰਮੇਸ਼ਵਰ ਦੀ ਉਪਸਥਿਤੀ 'ਚ ਅੱਜ ਇੱਥੇ ਬੈਠੇ ਆ। ਜਿਹਨੇ ਕਿਹਨੂੰ ਬਣਾਇਆ ਸੀ? ਆਦਮ ਨੂੰ, ਪਹਿਲੇ ਮਨੁੱਖ ਨੂੰ ਜਿਸ ਪਰਮੇਸ਼ਰ ਨੇ ਬਣਾਇਆ।
ਹਾਲੇਲੂਇਆ। ਜਿਹਨੇ ਜਿਹੜਾ ਸਾਰੀ ਜਦੋਂ 40 ਰਾਤ 40 ਦਿਨ ਮੀਂਹ ਪਿਆ, ਸਾਰੀ ਦੁਨੀਆ ਪਰਮੇਸ਼ਰ ਨੇ ਤਬਾਹ ਕਰਤੀ, ਉਹਦੇ ਵਿੱਚ ਕਿੰਨਾ ਬਚਿਆ ਸੀ? ਨੂਹ ਬਚਿਆ ਸੀ। ਅਸੀਂ ਉਹ ਨੂਹ ਦੇ ਪਰਮੇਸ਼ਰ ਦੀ ਉਪਸਥਿਤੀ 'ਚ ਬੈਠੇ ਹਾਂ। ਅਸੀਂ ਉਸ ਮੂਸਾ ਦੇ ਪਰਮੇਸ਼ਰ ਦੀ ਉਪਸਥਿਤੀ 'ਚ ਬੈਠੇ ਹਾਂ। ਹਾਲੇਲੂਇਆ। ਅਸੀਂ ਜਿਹੜਾ ਆ ਪ੍ਰਭੂ ਦੇ ਚੇਲਿਆਂ ਦੇ ਪਰਮੇਸ਼ਰ ਦੀ ਉਪਸਥਿਤੀ 'ਚ ਬੈਠੇ। ਔਰ ਅੱਜ ਤੱਕ ਪ੍ਰਭੂ ਦਾ ਵਚਨ ਸ਼ੁਰੂਆਤ ਪਹਿਲੇ ਤੋਂ ਆਦਮ ਤੋਂ ਲੈ ਕੇ ਅੱਜ ਤੱਕ ਜਿਹੜਾ ਵਚਨ ਪਰਮੇਸ਼ਰ ਦਾ ਕੀ ਆ, ਬਰਕਰਾਰ ਆ, ਕਿਉਂਕਿ ਉਹ ਇੱਕੋ ਹੀ ਪਰਮੇਸ਼ਰ ਆ ਜਿਹੜੀ ਸਾਰੀ ਦੁਨੀਆ ਨੂੰ ਕੀ ਕਰ ਰਿਹਾ, ਚਲਾ ਰਿਹਾ। ਚਾਹੇ ਅੱਜ ਸਾਨੂੰ ਉਸ ਪਰਮੇਸ਼ਰ ਦੀ ਨੌਲੇਜ ਹੈ, ਚਾਹੇ ਸਾਨੂੰ ਉਸ ਪਰਮੇਸ਼ਰ ਦੀ ਨੌਲੇਜ ਨਹੀਂ ਆ, ਪਰ ਫਿਰ ਵੀ ਉਹ ਸਾਡੀ ਗਰਭ ਦੇ ਵਿੱਚੋਂ, ਸਾਡੀ ਮਾਤਾ ਦੇ ਪੇਟ ਚੋਂ ਸਾਨੂੰ ਉਹ ਕੀ ਕਰਦਾ, ਰਚਦਾ। ਬਾਅਦ 'ਚ ਉਹਦੀ ਜਦੋਂ ਦਇਆ ਹੁੰਦੀ ਆ, ਉਹਦੀ ਦਇਆ ਦੇ ਨਾਲ ਅਸੀਂ ਫਿਰ ਪ੍ਰਭੂ ਦੀ ਉਪਸਥਿਤੀ ਦੇ ਵਿੱਚ ਕੀ ਆ, ਆਉਂਦੇ ਆ। ਹਾਲੇਲੂਇਆ। ਕਿਸੇ ਦਾ ਸਮੇਂ ਜਲਦੀ ਨਹੀਂ ਆ, ਕਿਸੇ ਦਾ ਸਮੇਂ ਲੇਟ ਨਹੀਂ ਆ। ਪਰਮੇਸ਼ਰ ਨੇ ਹਰ ਇੱਕ ਦਾ ਸਮੇਂ ਆਪਣੇ ਚਰਨਾਂ ਦੇ ਵਿੱਚ ਬੁਲਾਉਣ ਦਾ ਕੀ ਆ, ਠਹਿਰਾਇਆ। ਹਾਲੇਲੂਇਆ। ਜਦੋਂ ਪਰਮੇਸ਼ਰ ਦੀ ਕਾਲਿੰਗ ਆਈ, ਉਦੋਂ ਪਰਮੇਸ਼ਰ ਨੂੰ ਆਪਣੇ ਆਪ ਨੂੰ ਕੀ ਕਰ ਦੋ, ਸਰੈਂਡਰ ਕਰ ਦੋ ਕਿ ਪਰਮੇਸ਼ਰ, ਅੱਜ ਮੈਂ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਕੀ ਕਰ ਦਿੰਦਾ, ਸਰੈਂਡਰ ਕਰ ਦਿੰਦਾ, ਤੂੰ ਮੇਰੇ ਜੀਵਨ ਦਾ ਕੀ ਲੈ, ਨਿਯੰਤਰਣ ਲੈ। ਆਈਏ ਆਪਾਂ ਲਾਸਟ ਪੜਾਂਗੇ ਨੀਤੀ ਵਚਨ ਉਹਦੀ 17 ਦੀ 6। ਨੀਤੀ ਵਚਨ ਉਹਦੀ 17 ਦੀ 6। ਹਾਲੇਲੂਇਆ। ਧਿਆਨ ਨਾਲ ਆਪਾਂ ਸੁਣਾਂਗੇ। बूढ़ों की शोभा उनके नाती पोते हैं। ਹਾਲੇਲੂਇਆ। ਕਹਿੰਦੇ ਜਿਹੜੇ ਬੁੱਢੇ ਆ ਨਾ, ਉਹਨਾਂ ਦੀ ਸ਼ੋਭਾ ਪਤਾ ਕਿਹਦੇ ਚ ਆ? ਉਹਨਾਂ ਦੇ ਨਾਤੀ ਪੋਤਿਆਂ ਦੇ ਵਿੱਚ, ਕਿਉਂਕਿ ਉਹਨਾਂ ਦਾ ਅਹੁਦਾ ਕੀ ਹੋ ਜਾਂਦਾ ਆ? ਵੱਧ ਜਾਂਦਾ ਆ। ਉਹਨਾਂ ਦੇ ਕੀ ਹੋ ਜਾਂਦੇ ਆ? ਨਾਤੀ ਪੋਤੇ ਹੋ ਜਾਂਦੇ ਆ। ਪਹਿਲਾਂ ਆਪਣੇ ਬੱਚਿਆਂ ਨੂੰ ਪਾਲਦੇ, ਗਾਂਹ ਬੱਚਿਆਂ ਦੇ ਬੱਚਿਆਂ ਨੂੰ ਪਾਲਦੇ, ਔਰ ਗਾਂਹ ਕਈ ਵਾਰ ਜਿਹੜੇ ਪੜਦਾਦੇ ਤੱਕ ਵੀ ਚੱਲ ਜਾਂਦੇ ਆ। ਵਚਨ 'ਚ ਲਿਖਿਆ, बूढ़ों की शोभा उनके नाती पोते हैं और बाल बच्चों की शोभा उनके माता पिता हैं। ਹਾਲੇਲੂਇਆ। ਜਿਹੜੇ ਬਾਲ ਬੱਚੇ ਹੋਏ ਆ, ਇਹਨਾਂ ਦੀ ਸ਼ੋਭਾ ਕੌਣ ਹੈ? ਇਹਨਾਂ ਦੇ ਮਾਤਾ ਪਿਤਾ। ਪਰ ਜਿਹੜੇ ਬੁੱਢੇ ਲੋਕ ਹੋ ਗਏ ਆ, ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਗਈ, ਉਹਨਾਂ ਦੀ ਸ਼ੋਭਾ ਕੀ ਆ? ਉਹਨਾਂ ਦੇ ਨਾਤੀ ਪੋਤੇ। ਹਾਲੇਲੂਇਆ। ਕਿੰਨਾ ਪਰਮੇਸ਼ਰ ਨੇ ਅੱਛਾ ਜਿਹੜਾ ਆ ਇਸ ਧਰਤੀ ਦੇ ਉੱਤੇ ਪਰਮੇਸ਼ਰ ਨੇ ਰਚਨਾ ਕੀਤੀ ਆ। ਗਾਂਹ ਆਦਮ ਨੂੰ ਹਵਾ ਨੂੰ ਕਿਹਾ, ਤੁਸੀਂ ਹੁਣ ਵਧੋ ਫੁੱਲੋ ਤਾਂ ਧਰਤੀ ਤੇ ਫੈਲ ਜਾਓ। ਇੱਕ ਆਦਮ ਤੇ ਹਵਾ ਦੇ ਨਾਲ ਅੱਜ ਕਰੋੜਾਂ ਦੁਨੀਆ ਇਸ ਪ੍ਰਿਥਵੀ ਤੇ ਹੋ ਗਈ ਆ। ਚਾਹੇ ਜਿੰਨੇ ਮਰਜ਼ੀ ਇਨਸਾਨ ਨੇ ਧਰਮ ਬਣਾ ਲਏ, ਜਿੰਨੇ ਮਰਜ਼ੀ ਇਨਸਾਨ ਨੇ ਸਭ ਕੁਝ ਬਣਾ ਲਿਆ, ਪਰ ਅਸੀਂ ਸਾਰੇ ਕਿਹਦੇ ਚੋਂ ਨਿਕਲੇ ਹੋਏ ਆ? ਆਦਮ ਤੇ ਹਵਾ ਚੋਂ ਨਿਕਲੇ ਹੋਏ ਆ। ਹਾਲੇਲੂਇਆ। ਇਸ ਲਈ ਸਾਨੂੰ ਜਿਹੜਾ ਆ, ਅਸੀਂ ਬੱਚਿਆਂ ਦੇ ਲਈ ਕੀ ਕਰਦੇ ਆ? ਸ਼ੁਕਰ ਕਰਦੇ ਆ ਜਿਹੜਾ ਪਰਮੇਸ਼ਰ ਨੇ ਸਾਨੂੰ ਬਾਲ ਬੱਚੇ ਦਿੱਤੇ ਆ। ਜੋ ਅਸੀਂ ਕਰਤੱਵ ਅੱਜ ਸਿੱਖੇ ਆ ਕਿ ਸਾਨੂੰ ਚਾਹੀਦਾ ਆ ਕਿ ਅਸੀਂ ਖੁਦ ਵੀ ਪਰਮੇਸ਼ਰ ਦੇ ਨਾਲ ਜੁੜੀਏ, ਤਾਂ ਆਪਣੇ ਬਾਲ ਬੱਚਿਆਂ ਦੇ ਫਿਊਚਰ ਦੇ ਲਈ ਅਸੀਂ ਆਪਣੇ ਬੱਚਿਆਂ ਨੂੰ ਵੀ ਪਰਮੇਸ਼ਰ ਨਾਲ ਕੀ ਕਰੀਏ? ਜੋੜੀਏ। ਜਿੱਥੇ ਮਰਜ਼ੀ, ਜਿਹੜੇ ਚੰਗੇ ਮਰਜ਼ੀ ਸਕੂਲ ਦੇ ਵਿੱਚ ਪੜ੍ਹਾ ਲਓ, ਪੜ੍ਹ ਕੇ ਡਿਗਰੀ ਬੱਚਾ ਲੈ ਜਾਊਗਾ, ਪੜ੍ਹ ਕੇ ਇੰਟੈਲੀਜੈਂਟ ਬਣ ਜਾਊਗਾ, ਪਰ ਜੋ ਪਰਮੇਸ਼ਵਰ ਦੀ ਸਿੱਖਿਆ ਦੇ ਨਾਲ ਉਹਦਾ ਫਿਊਚਰ ਬਣਨਾ, ਉਹ ਕਿਸੇ ਵੀ ਸਕੂਲ ਦੇ ਵਿੱਚ ਉਹਦਾ ਫਿਊਚਰ ਉਹ ਬਣ ਨਹੀਂ ਸਕਦਾ, ਕਿਉਂਕਿ ਪਰਮੇਸ਼ਵਰ ਦੀ ਉਪਸਥਿਤੀ ਦੇ ਵਿੱਚ, ਪਰਮੇਸ਼ਵਰ ਦੇ ਵਚਨਾਂ ਦੇ ਨਾਲ ਸਾਡੇ ਬੱਚਿਆਂ ਦੀ ਦੇਖਣੀ ਸ਼ੁੱਧ ਹੋ ਜਾਣੀ ਆ, ਬੋਲਣੀ ਸ਼ੁੱਧ ਹੋ ਜਾਣੀ ਆ, ਸੁਣਨੀ ਸ਼ੁੱਧ ਹੋ ਜਾਣੀ, ਜਿਹੜੀ ਸੋਚਣੀ ਸ਼ੁੱਧ ਹੋ ਜਾਣੀ ਆ। ਪਰ ਉਹ ਕਿਸੇ ਵੀ ਸਕੂਲ ਦੇ ਵਿੱਚ ਇਹ ਚੀਜ਼ਾਂ ਸਾਡੇ ਬੱਚਿਆਂ ਨੂੰ ਮਿਲ ਨਹੀਂ ਸਕਦੀਆਂ। ਹਾਲੇਲੂਇਆ। ਸਾਡੇ ਸਕੂਲ ਦੇ ਵਿੱਚ ਇੱਕ ਮੁੰਡਾ ਹੁੰਦਾ ਸੀ ਕ੍ਰਿਸਚਨ, ਕੇਰਲਾ ਤੋਂ ਪੜ੍ਹਨ ਆਇਆ ਸੀਗਾ। ਅੱਜ ਮੈਂ ਉਹਨੂੰ ਯਾਦ ਕਰਦਾ ਹੁੰਦਾ ਕਿ ਉਹ ਬੱਚੇ ਦਾ ਇੰਨਾ ਅੱਛਾ ਕਰੈਕਟਰ ਸੀ, ਉਹ ਕਿਸੇ ਨਾਲ ਜ਼ਿਆਦਾ ਬੋਲਦਾ ਨਹੀਂ ਹੁੰਦਾ ਸੀਗਾ। ਜੇ ਅਸੀਂ ਉਹਨਾਂ ਮਜ਼ਾਕ ਵੀ ਕਰਦੇ, ਉਹਨੂੰ ਛੇੜ ਵੀ ਦਈਏ, ਉਹਨੇ ਕਦੀ ਵੀ ਸਾਨੂੰ ਪਲਟ ਕੇ ਜਵਾਬ ਨਹੀਂ ਦਿੱਤਾ, ਕਿਉਂਕਿ ਉਹਦੇ ਅੰਦਰ ਉਹਦੇ ਮਾਤਾ ਪਿਤਾ ਨੇ ਕੀ ਭਰਿਆ ਸੀਗਾ? ਵਚਨ ਭਰਿਆ ਹੋਇਆ ਸੀਗਾ। ਉਹ ਸਾਰੇ ਸ਼ਰਾਰਤਾਂ ਕਰਦੇ ਸੀ, ਉਹਨਾਂ ਤੋਂ ਵੱਖਰਾ ਰਹਿੰਦਾ ਹੁੰਦਾ ਸੀਗਾ ਉਹ। ਹਾਲੇਲੂਇਆ। ਉਦੋਂ ਮੈਂ ਪ੍ਰਭੂ ਯੀਸ਼ੂ ਮਸੀਹ ਬਾਰੇ ਨਹੀਂ ਜਾਣਦਾ ਸੀਗਾ, ਪਰ ਮੈਂ ਅੱਜ ਸੋਚਦਾ ਕਿ ਕਿੰਨਾ ਅੱਛਾ ਉਹਦੇ ਮਾਂ-ਬਾਪ ਨੇ ਉਹਦਾ ਕੀਤਾ ਸੀਗਾ, ਉਹਨੂੰ ਸਿੱਖਿਆ ਦਿੱਤੀ ਸੀਗੀ। ਅਸੀਂ ਸ਼ਰਾਰਤਾਂ ਕਰਦੇ ਹੁੰਦੇ ਸੀ, ਪਰ ਉਹ ਹਮੇਸ਼ਾ ਕੀ ਰਹਿੰਦਾ ਸੀ? ਸਾਈਡ 'ਤੇ ਰਹਿੰਦਾ ਸੀਗਾ, ਸ਼ਰਾਰਤਾਂ ਨਹੀਂ ਕਰਦਾ ਸੀਗਾ, ਬੋਲ ਕੇ ਮੈਡਮ ਨੂੰ ਪਲਟ ਕੇ ਜਵਾਬ ਨਹੀਂ ਦਿੰਦਾ ਸੀ। ਅੱਛਾ ਡਿਸਿਪਲਿਨਡ ਉਹ ਬੱਚਾ ਸੀਗਾ ਸਾਡੇ ਸਕੂਲ ਦਾ। ਹਾਲੇਲੂਇਆ। ਕਿਉਂਕਿ ਉਹਦੇ ਮਾਤਾ ਪਿਤਾ ਨੇ ਉਹਨੂੰ ਕਿਹਦੀ ਸਿੱਖਿਆ ਦਿੱਤੀ ਸੀਗੀ? ਪਰਮੇਸ਼ਵਰ ਦੀ ਸਿੱਖਿਆ ਦਿੱਤੀ ਸੀ। ਹਾਲੇਲੂਇਆ। ਆਈਏ ਆਪਾਂ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ। ਖੁਦਾਵੰਦ ਖੁਦਾ ਪ੍ਰਭੂ ਜੀ, ਅੱਜ ਅਸੀਂ ਕਿੰਨੇ ਅਸੀਂ ਇੱਥੇ ਬੱਚੇ ਵਾਲੇ ਬਣੇ ਆ ਪ੍ਰਭੂ ਜੀ। ਸਾਡੇ ਕਿੰਨਿਆਂ ਨੂੰ ਪ੍ਰਭੂ ਤੁਸੀਂ ਵਚਨ 'ਚ ਅਸੀਂ ਸਿੱਖਿਆ ਕਿ ਜਿਹੜੇ ਬੱਚੇ ਆ ਉਹ ਪਰਮੇਸ਼ਵਰ ਦੇ ਵੱਲੋਂ ਜਿਹੜਾ ਆ ਉਹ ਸਾਨੂੰ ਵਰਦਾਨ ਆ, ਸਾਨੂੰ ਗਿਫਟ ਆ। ਅਸੀਂ ਪ੍ਰਭੂ ਦਾ ਸ਼ੁਕਰ ਕਰਦੇ।